HIMANSHI ਤੇ ASIM ਦੇ ਰਿਸ਼ਤੇ ਦਾ ਕਾਲਾ ਸੱਚ, ਸੁਣਨ ਵਾਲਿਆਂ ਦੇ ਉੱਡੇ ਹੋਸ਼। ਧਰਮ ਕਾਰਨ ਨਹੀਂ, ਇਸ ਕਰਕੇ ਟੁੱਟਿਆ ਸੀ ਰਿਸ਼ਤਾ। HIMANSHI Khurana ਤੇ ASIM ਰਿਆਜ਼। ASIM ਤੇ HIMANSHI ਦਾ ਰਿਸ਼ਤਾ ਜੋ ਹੈ ਬਿਗ ਬੌਸ 13 ਦੇ ਵਿੱਚ ਇਹ ਰਿਸ਼ਤਾ ਬਣਦਾ, ਕਾਫੀ ਜ਼ਿਆਦਾ ਇੱਕ ਦੂਜੇ ਦੇ ਕਲੋਜ਼ ਆ ਜਾਂਦੇ ਨੇ ਤਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੁੰਦੇ ਨੇ। ਜੇਕਰ HIMANSHI Khurana ਦੀ ਗੱਲ ਕੀਤੀ ਜਾਏ ਤਾਂ HIMANSHI ਦੀ ਖੂਬਸੂਰਤੀ ਨੂੰ ਲੈ ਕੇ ਅਕਸਰ ਹੀ ਲੋਕ HIMANSHI ਦੇ ਦੀਵਾਨੇ ਹੋ ਜਾਂਦੇ ਨੇ, ਤਾਂ ਕਾਫੀ ਜ਼ਿਆਦਾ ਫੈਨਸ ਵੀ ਨੇ HIMANSHI Khurana ਦੇ। ਗਾਣਿਆਂ ਦੇ ਵਿੱਚ ਵੀ HIMANSHI Khurana ਦੀ ਅਲੱਗ-ਅਲੱਗ ਲੁੱਕ ਦੇਖ ਕੇ ਲੋਕ HIMANSHI ਤੇ ਫਿਦਾ ਹੁੰਦੇ ਰਹੇ ਨੇ। ਤਾਂ ਜਦੋਂ HIMANSHI big boss ਦੇ ਵਿੱਚ ਜਾਂਦੇ ਨੇ, ਬਿਗ ਬੌਸ 13 ਦੇ ਵਿੱਚ, ਤਾਂ ਉਸ ਵੇਲੇ ਉਸ ਸੀਜ਼ਨ ਦੇ ਵਿੱਚ ਕਈ ਸਾਰੇ ਰਿਸ਼ਤੇ ਬਣ ਜਾਂਦੇ ਨੇ। ਭਾਵੇਂ ਸ਼ਹਿਨਾਜ਼ ਗਿੱਲ ਤੇ ਸਿਧਾਰਥ ਦਾ ਰਿਸ਼ਤਾ ਹੋਵੇ, ਭਾਵੇਂ ASIM ਤੇ HIMANSHI ਦਾ ਰਿਸ਼ਤਾ ਹੋਵੇ, ਬਥੇਰੇ ਰਿਸ਼ਤੇ ਬਣ ਜਾਂਦੇ ਨੇ, ਤਾਂ ਬਹੁਤ ਇੰਟਰਸਟਿੰਗ ਉਹ ਸੀਜ਼ਨ ਹੁੰਦਾ। ਪਰ HIMANSHI ਤੇ ASIM ਦਾ ਰਿਸ਼ਤਾ ਲੰਮਾ ਨਹੀਂ ਚੱਲ ਪਾਉਂਦਾ, ਇੱਕ ਸਾਲ ਬਾਅਦ BREAKUP ਹੋ ਜਾਂਦਾ। ਤਾਂ ਉਸ ਦੇ ਲਈ ਰੀਜ਼ਨ ਦੱਸਿਆ ਜਾਂਦਾ ਹੈ ਕਿ ਦੋਵਾਂ ਦੇ ਵਿਚਾਲੇ ਅਲੱਗ-ਅਲੱਗ ਧਰਮ ਕਰਕੇ ਨਹੀਂ ਜੋ ਹੈ ਰਿਸ਼ਤਾ ਚੱਲ ਸਕਿਆ। ਪਰ ਹੁਣ ਇੱਕ ਵੱਡਾ ਖੁਲਾਸਾ ਹੋ ਚੁੱਕਾ ਹੈ ਜੋ ਕਿਸੇ ਨੇ ਕਦੇ ਸੋਚਿਆ ਨਹੀਂ ਸੀ। ਇਹਨਾਂ ਦੇ ਰਿਸ਼ਤੇ ਦੇ ਵਿਚਾਲੇ ਉਹ ਦਰਾਰ ਸੀ, ਇਹ ਰਿਸ਼ਤਾ ਜਿਸ ਕਰਕੇ ਟੁੱਟਿਆ, ਉਹ ਸੱਚ ਹੁਣ ਸਾਹਮਣੇ ਆਇਆ ਤਾਂ ਹਰ ਕੋਈ ਹੈਰਾਨ ਹੋ ਗਿਆ। ਸੁਣਨ ਵਾਲਿਆਂ ਦੇ ਹੋਸ਼ ਉੱਡ ਗਏ ਨੇ ਕਿ ਆਖਿਰ ASIM ਅਜਿਹਾ ਕਿਵੇਂ ਕਰ ਸਕਦੇ ਨੇ, ਜਾਂ HIMANSHI ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਜਾਂ ਪਹਿਲਾਂ ਇਹ ਸੱਚ ਸਾਹਮਣੇ ਕਿਉਂ ਨਹੀਂ ਆਇਆ। ਤਕਰੀਬ BREAKUP ਦੇ 1 ਸਾਲ ਬਾਅਦ ਇਹ ਸੱਚ ਸਾਹਮਣੇ ਆਇਆ ਜਿਸ ਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਰਿਐਲਿਟੀ ਸ਼ੋਅ ਬਿਗ ਬੌਸ 13 ਕਈ ਤਰ੍ਹਾਂ ਦੇ ਨਾਲ ਸੁਰਖੀਆਂ ਦੇ ਵਿੱਚ ਰਿਹਾ, ਚਾਹੇ ਉਹ ਸ਼ਹਿਨਾਜ਼ ਗਿੱਲ ਅਤੇ ਸਿਧਾਰਥ ਸ਼ੁਕਲਾ ਦੀ ਮਿੱਠੀ ਦੋਸਤੀ ਤੇ ਇੱਕ ਪਾਸੜ ਪਿਆਰ ਹੋਵੇ ਜਾਂ ਸਿਧਾਰਥ ਦੀ ਰਸ਼ਮੀ ਦੇਸਾਈ ਦੇ ਨਾਲ ਤੂੰ ਤੂੰ ਮੈਂ ਮੈਂ। ਸੀਜ਼ਨ 13 ਦੇ ਵਿੱਚ ਕਈ ਜੋੜੀਆਂ ਨੂੰ ਪਿਆਰ ਹੋ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ASIM ਰਿਆਜ਼ ਤੇ HIMANSHI Khurana ਸਨ। ਸ਼ੋਅ ਦੇ ਖਤਮ ਹੋਣ ਤੋਂ ਬਾਅਦ ਵੀ ਦੋਹਾਂ ਦੀ ਬੌਂਡਿੰਗ ਖੂਬ ਦੇਖਣ ਨੂੰ ਮਿਲੀ, ਪਰ ਸਾਲ 2023 ਚ BREAKUP ਹੋਇਆ ਅਤੇ ਉਹਨਾਂ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਕਿਹਾ ਕਿ ਦੋਹਾਂ ਨੇ ਇਹ ਫੈਸਲਾ ਆਪਣੇ ਧਰਮ ਨੂੰ ਦੇਖਦੇ ਹੋਏ ਲਿਆ, ਪਰ ਇਹ ਪੂਰੀ ਸੱਚਾਈ ਨਹੀਂ ਹੈ। ਬਿਗ ਬੌਸ 13 ਫੇਮ ਅਬੂ ਮਲਿਕ ਨੇ ਇਸ ਜੋੜੀ ਦੇ ਟੁੱਟਣ ਦਾ ਅਸਲ ਕਾਰਨ ਦੱਸਿਆ। ASIM ਰਿਆਜ਼ ਤੇ HIMANSHI Khurana ਦੇ ਪ੍ਰਸ਼ੰਸਕ ਜੋੜੇ ਦੇ BREAKUP ਤੋਂ ਬੇਹੱਦ ਨਾਰਾਜ਼ ਸਨ ਤੇ ਨਿਰਾਸ਼ ਵੀ ਸਨ। ਬਿਗ ਬੌਸ 13 ਦੇ ਦੌਰਾਨ ਸਲਮਾਨ ਖਾਨ ਨੇ HIMANSHI Khurana ਨੂੰ ਪੁੱਛਿਆ ਸੀ ਕਿ ਉਹ ਸਿਰਫ ਲਾਈਮਲਾਈਟ ਦੇ ਵਿੱਚ ਰਹਿਣ ਦੇ ਲਈ ਰਿਲੇਸ਼ਨਸ਼ਿਪ ਦੇ ਵਿੱਚ ਹੈ, ਤਾਂ HIMANSHI ਨੇ ਜਵਾਬ ਦਿੱਤਾ ਸੀ ਕਿ ASIM ਦੇ ਲਈ ਉਸਦਾ ਪਿਆਰ ਕੋਈ ਦਿਖਾਵਾ ਨਹੀਂ ਹੈ। ਬਿਗ ਬੌਸ ਤੋਂ ਬਾਅਦ ਦੋਹਾਂ ਦੀ ਰੋਮਾਂਟਿਕ ਕੈਮਿਸਟਰੀ ਦੇਖ ਕੇ ਪ੍ਰਸ਼ੰਸਕ ਕਾਫੀ ਖੁਸ਼ ਸਨ, ਪਰ ਫਿਰ ਅਚਾਨਕ ਉਹਨਾਂ ਨੇ ਵੱਖ ਹੋਣ ਦਾ ਫੈਸਲਾ ਲੈ ਲਿਆ। ਦੋਹਾਂ ਨੇ ਰਿਸ਼ਤਾ ਤੋੜਨ ਦਾ ਜੋ ਕਾਰਨ ਦੱਸਿਆ ਉਹ ਥੋੜਾ ਹੈਰਾਨ ਕਰਨ ਵਾਲਾ ਸੀ।
ਅਸੀਮ ਤੇ HIMANSHI ਨੇ ਇਹ ਕਹਿੰਦੇ ਹੋਏ ਆਪਣਾ ਰਿਸ਼ਤਾ ਖਤਮ ਕਰ ਦਿੱਤਾ ਕਿ ਉਹ ਧਰਮ ਦੇ ਕਰਕੇ ਰਿਸ਼ਤੇ 'ਚ ਅੱਗੇ ਨਹੀਂ ਵੱਧ ਸਕੇ, ਜਿਸ ਤੋਂ ਬਾਅਦ ਉਹਨਾਂ ਨੂੰ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ। ਪਰ ਹੁਣ ਅਬੂ ਮਲਿਕ ਨੇ ਇਸ ਰਿਸ਼ਤੇ ਦੇ ਟੁੱਟਣ ਦੀ ਅਸਲ ਵਜ੍ਹਾ ਦੱਸੀ ਹੈ। ਇਹ ਤਾਜ਼ਾ ਇੰਟਰਵਿਊ 'ਚ ਦਾਅਵਾ ਕੀਤਾ ਗਿਆ ਹੈ ਕਿ ਆਸਿਮ ਅਤੇ HIMANSHI ਦਾ BREAKUP ਵੱਖ-ਵੱਖ ਧਰਮਾਂ ਕਰਕੇ ਨਹੀਂ ਹੋਇਆ, ਸਗੋਂ ਕਿਉਂਕਿ ਆਸਿਮ HIMANSHI ਤੇ ਚੀਜ਼ਾਂ ਥੋਪਦੇ ਸਨ, ਇਸ ਕਰਕੇ ਹੋਇਆ। ਦਰਅਸਲ ਟਾਈਮਜ਼ ਨਾਓ ਦੇ ਨਾਲ ਗੱਲਬਾਤ ਕਰਦਿਆਂ ਅਬੂ ਮਲਿਕ ਨੇ ਕਿਹਾ ਕਿ ਉਹਨਾਂ ਨੂੰ ਆਸਿਮ ਤੇ HIMANSHI ਦੇ BREAKUP ਬਾਰੇ ਆਰਤੀ ਸਿੰਘ ਦੇ ਵਿਆਹ ਦੇ ਵਿੱਚ ਪਤਾ ਲੱਗਾ ਸੀ। ਅਬੂ ਮਲਿਕ ਨੇ ਅੱਗੇ ਕਿਹਾ ਕਿ ਆਸਿਮ HIMANSHI ਤੇ ਕਈ ਚੀਜ਼ਾਂ ਥੋਪਦਾ ਸੀ, ਉਹਨਾਂ ਨੂੰ ਕੀ ਕਰਨਾ ਚਾਹੀਦਾ ਅਤੇ ਕੀ ਨਹੀਂ ਕਰਨਾ ਚਾਹੀਦਾ, ਇਹੀ ਉਹਨਾਂ ਦੇ BREAKUP ਦਾ ਕਾਰਨ ਸੀ। ਇਹ ਗੱਲ ਮੈਨੂੰ ਆਰਤੀ ਦੇ ਵਿਆਹ ਦੇ ਵੇਲੇ ਪਤਾ ਲੱਗੀ ਸੀ। ਉਹਨਾਂ ਨੇ ਦੱਸਿਆ ਕਿ HIMANSHI ਨੂੰ ਆਪਣਾ ਕਰੀਅਰ ਬਣਾਉਣਾ ਹੈ ਅਤੇ ਅਜਿਹੇ 'ਚ ਦੋਵਾਂ ਨੂੰ ਸਪੇਸ ਦੀ ਲੋੜ ਹੈ, ਪਰ ਆਸਿਮ ਤੇ HIMANSHI ਵਿਚਕਾਰ ਕੋਈ ਸਪੇਸ ਨਹੀਂ ਸੀ, ਇਸੇ ਦੇ ਲਈ HIMANSHI ਨੇ ਰਿਸ਼ਤਾ ਖਤਮ ਕਰ ਦਿੱਤਾ ਹੋਵੇਗਾ। ਅਬੂ ਨੇ ਅੱਗੇ ਕਿਹਾ ਕਿ ਆਸਿਮ ਇੱਕ ਚੰਗੇ ਇਨਸਾਨ ਨੇ, ਪਰ ਉਹ ਚਾਹੁੰਦੇ ਨੇ ਕਿ ਹਰ ਕੋਈ ਉਸ ਦੇ ਲਈ ਹਮੇਸ਼ਾ ਅਵੇਲੇਬਲ ਰਹੇ। ਅਬੂ ਨੇ ਕਿਹਾ ਕਿ ਮੇਰਾ ਮੰਨਣਾ ਹੈ ਕਿ ਇੰਡਸਟਰੀ ਦੇ ਨਾਲ ਜੁੜੇ ਲੋਕਾਂ ਨੂੰ ਉਦੋਂ ਤੱਕ ਡੇਟ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਉਹ ਇੱਕ ਦੂਜੇ ਨੂੰ ਸਵੀਕਾਰ ਕਰਨ ਦੇ ਲਈ ਤਿਆਰ ਨਹੀਂ ਹੋ ਜਾਂਦੇ। ਉਹਨਾਂ ਕਿਹਾ ਕਿ ਮੇਰਾ ਮੰਨਣਾ ਹੈ ਕਿ ਰਿਸ਼ਤਿਆਂ ਦੇ ਟੁੱਟਣ ਦਾ ਕਾਰਨ ਧਰਮ ਵੀ ਹੋ ਸਕਦਾ, ਪਰ ਇਹ ਇੱਕੋ ਇੱਕ ਕਾਰਨ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਆਸਿਮ ਰਿਆਜ਼ ਉਹੀ ਸ਼ਖਸ ਨੇ ਜਿਨ੍ਹਾਂ ਲਈ ਬਿਗ ਬੌਸ 13 ਵਿੱਚ ਪਹੁੰਚਣ ਤੋਂ ਬਾਅਦ HIMANSHI ਨੇ ਆਪਣੀ ਮੰਗਣੀ ਤੋੜ ਦਿੱਤੀ ਸੀ। ਸ਼ੋਅ ਦੇ ਦੌਰਾਨ ਦੋਵਾਂ ਵਿਚਾਲੇ ਡੂੰਘਾ ਪਿਆਰ ਦੇਖਣ ਨੂੰ ਮਿਲਿਆ। ਇਸ ਦੀਆਂ ਕਈ ਤਸਵੀਰਾਂ ਵੀ ਸਾਹਮਣੇ ਆਈਆਂ, ਪਰ ਦੋਵਾਂ ਨੇ ਕੁਝ ਹੀ ਸਾਲਾਂ ਦੇ ਵਿੱਚ ਇਹ ਰਿਸ਼ਤਾ ਖਤਮ ਕਰ ਦਿੱਤਾ। ਪਰ ਹੁਣ ਅਸਲ ਸੱਚ ਸਾਹਮਣੇ ਆ ਚੁੱਕਾ। ਇੱਕ ਇੰਟਰਵਿਊ ਦੇ ਵਿੱਚ ਅਬੂ ਮਲਿਕ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇਕੱਲਾ ਧਰਮ ਕਾਰਨ ਨਹੀਂ ਹੈ, ਧਰਮ ਵੀ ਕਾਰਨ ਹੋ ਸਕਦਾ, ਪਰ ਕਾਰਨ ਇਹ ਰਿਹਾ ਹੈ ਕਿ ਅਸੀਮ ਰਿਆਜ਼ HIMANSHI Khurana ਤੇ ਚੀਜ਼ਾਂ ਥੋਪਦੇ ਸੀ, HIMANSHI ਨੂੰ ਆਪਣੇ ਹਿਸਾਬ ਦੇ ਨਾਲ ਚੱਲਣ ਲਈ ਕਹਿੰਦੇ ਸੀ।